ਉਹ ਤਾਂ ਕਹਿੰਦਾ ਮੈਂ ਲੋਈ ਲੈਣੀ ਆ ਦਾਲੇ।
ਅੱਛਾ।
ਲੋਈ ਲੈ ਕੇ ਗਿਆ, ਮੈਂ ਕਹਿੰਦਾ
ਅੱਜ ਦੇਸੀ ਜੱਟ ਬਣ ਕੇ ਹੈ ਜੀ।
ਇੱਥੇ ਜੀ ਕਰਦਾ। ਮੈਂ ਤਾਂ ਆਪ, ਮੈਨੂੰ ਇੱਥੇ ਆ ਕੇ ਮੈਂ ਸ਼ੌਲ ਮਿਲੇ ਦਾਲੇ ਲੈਣੇ ਨੂੰ।
ਕਹਿੰਦਾ ਮੈਂ
ਕੀ ਖੇਡਦਾ ਪੁੱਤ?
YouTube ਦੇਖ।
YouTube ਦੇਖ ਰਿਹਾ? ਕੀ ਦੇਖਦਾ ਪੁੱਤ YouTube ਤੇ?
ਪਾ ਲਾ। ਨੀਵਾਂ ਮੂੰਹ ਕਰ ਲਾ, ਫਿਰ ਮੈਂ ਸਾਹਮਣੇ ਤੇ ਕਟਾਈ ਵੀ ਕਰ ਦੂੰਗੀ।
ਉਹ ਰਹਿਣ ਦੇ, ਰਹਿਣ ਦੇ।
ਆ ਦੇਖੋ, ਹੈਂ।
ਆ ਯਾਰ ਜੀ।
ਕਮਾਲ ਹੀ ਕਰਤੀ ਆ। ਦੇਖੋ, ਇਹ ਝਾਕੀਆਂ ਨੇ, ਹੈ ਜੀ। ਇਹ ਕਿੱਥੇ ਜਾ ਰਹੀਆਂ ਨੇ?
ਆ ਦੇਖੋ ਸਾਰੇ।
ਲੈ, ਹੱਦ ਹੋ ਗਈ। ਇਹ ਕਿੱਥੇ ਜਾ ਰਹੀਆਂ ਨੇ ਝਾਕੀਆਂ?
ਪਤਾ ਨਹੀਂ ਹਾਂ।
ਹੱਦ ਹੋ ਗਈ ਸਾਲੀ। ਹੈਂ? ਇਹ ਕੀ ਝਾਕੀਆਂ ਨੇ ਜੀ ਇਹ? ਇਹ ਚੰਡੀਗੜ੍ਹ ਕੱਢੀਆਂ ਹੋਣੀਆਂ ਮੈਨੂੰ ਲੱਗਦਾ। ਇਹ ਕਿਤੇ ਕਿਤੇ ਹੋਰ ਜਾ ਰਹੀਆਂ ਨੇ।
ਆ ਕੱਢੀ ਤਾਂ ਨਹੀਂ
ਜਾਂ ਫਿਰ, ਓਹੋ, ਇਹ ਕਿਤੇ ਉੱਥੇ ਤਾਂ ਨਹੀਂ ਜਾ ਰਹੀਆਂ, ਧਰਨਾ ਲਾਉਣਗੇ ਹੁਣ ਕਹਿੰਦੇ।
ਕਿਆ ਪਤਾ।
ਹਾਂ, ਭਗਵੰਤ ਮਾਨ।
ਹਾਂ।
ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ PB23। ਅਸੀਂ ਆਏ ਆ ਜੀ ਹੁਣ ਡੋਮੀਨੋਜ਼ 'ਚ। ਭਵਜੋਤਾ ਕਹਿੰਦਾ ਬਈ ਮੈਂ ਕੁਝ ਖਾਣਾ ਹੈ। ਭਵਜੋਤੇ, ਕੀ ਖਾਣਾ ਪੁੱਤਰ? ਹੁਣ ਭਵਜੋਤੇ ਨੂੰ ਦੇਖਦੇ ਆ।
ਅਬ ਚਿਕਨ।
ਚਿਕਨ, ਚਿਕਨ, ਚਿਕਨ ਖਾ ਲਈ। ਹੁਣ ਆਪਾਂ ਨੂੰ ਇੱਕ ਦਿਨ ਚਿਕਨ ਦਾ ਬਣਾ ਲਾਂਗੇ ਪ੍ਰੋਗਰਾਮ। ਚੱਲ ਹੁਣ ਤੂੰ ਪਹਿਲਾਂ ਖਾ ਲੈ, ਮੈਂ ਹੁਣ ਤਾਂ ਕਦੀ
ਡੋਮੀਨੋਜ਼ ਤੇ ਜਾਣਾ?
ਹੋਰ ਚੱਲ ਉੱਥੇ ਚੱਲ ਜਿੱਥੇ ਜਾਣਾ, ਜਿਹਦੇ ਜਾਣਾ ਚੱਲ। ਅੱਛਾ। ਲਓ ਜੀ, ਹੁਣ ਆ ਗਏ ਅਸੀਂ ਭਾਈ।
ਅੱਜ ਉਹ ਚੀਟੋਸ।
ਲੈ ਜਾਵਾਂਗੇ।
800 ਦੇ।
ਨਾ ਨਾ, ਉਹ ਨਹੀਂ ਲੈਣੇ। ਉਹ ਕੋਈ ਚੀਜ਼ ਹੈ?
ਵੀਡੀਓ ਚੱਲ।
ਆ ਇਹਨਾਂ ਦੇ ਚੱਲ। ਹਾਂ, ਕੋਈ ਨਹੀਂ।
ਹੁਣ ਬੰਦ ਕਰ ਦੇ, ਬੰਦ ਕਰ।
ਨਾ ਉਰੀ ਖਾ ਲਾ, ਇਹਨਾਂ ਕੋਲ ਵੀ ਹੈ ਸਾਰਾ ਕੁਝ। ਹਾਂ, ਇਹਨਾਂ ਕੋਲ, ਹਾਂ, ਇਹਨਾਂ ਕੋਲ ਵੀ ਸਾਰਾ ਕੁਝ ਹੈ, ਜਿਹੜਾ ਕੋਈ ਮਰਜ਼ੀ ਲੈ ਲੈ। ਹਾਂਜੀ।
ਪੈਰੀ ਪੈਰੀ ਫ੍ਰੈਂਚ ਫਰਾਈਜ਼ ਕਰ ਦਿਓ।
ਹੋਰ ਪੈਕ ਕਰਨੀ ਹੈ? ਨਾ, ਖਾ। ਲਓ ਜੀ, ਭਵਜੋਤ ਨੇ ਲੈ ਲਿਆ ਸਮਾਨ, ਇੱਕ ਬਰਗਰ ਲੈ ਲਿਆ, ਫਰੈਂਚ ਫਰਾਈਜ਼ ਲੈ ਲਏ ਤੇ ਹੁਣ ਹੋ ਗਏ ਫ੍ਰੀ ਆਪਾਂ। ਬੜਾ ਗਾਹ ਪਾਇਆ।
ਮੇਰੀ ਗੱਲ ਮੰਨਦਾ ਡਰਾਈਵਰ।
ਲੈ ਭਾਈ, ਇਹ ਡੋਮੀਨੋਜ਼ ਵਾਲੇ ਮੁੰਡੇ ਨੇ, ਇਹਨਾਂ ਦਾ ਸਮਾਨ ਆਇਆ ਹੁਣ।
ਡੋਮੀਨੋਜ਼ ਤੋਂ ਸਮਾਨ ਆਇਆ, ਚੀਜ਼।
ਹਾਂ, ਇਹਨਾਂ ਦਾ ਸਮਾਨ ਆਇਆ ਹੁਣ, ਮੁੰਡੇ ਚੌੜਾਂ ਕਰ ਰਹੇ ਨੇ। ਦੇਖੋ ਹੁਣ ਸ਼ਾਮ ਦਾ ਟਾਈਮ ਹੋ ਗਿਆ, ਦੇਖੋ ਸਾਹਮਣੇ ਮਾਲ ਕਿੰਨੇ ਵਧੀਆ ਲੱਗਦੇ ਨੇ ਹੁਣ ਜਿਉਂ ਜਿਉਂ ਲਾਈਟਾਂ।
ਕੋਬ।
ਹਾਂ, ਉਰੇ ਸਾਡੇ
ਕੋਬ ਦੇ ਕੱਪੜੇ ਵਧੀਆ ਮਿਲਦੇ।
ਸਰਹੰਦ ਸਾਰੀਆਂ ਵਧੀਆ ਵਧੀਆ ਕੰਪਨੀਆਂ ਆ ਗਈਆਂ, ਸਾਰੀਆਂ ਟੌਪ ਟੌਪ ਦੀਆਂ। ਇਹ
ਕੋਬ ਹੋ ਗਿਆ, ਜੌਕੀ ਹੋ ਗਿਆ।
ਬਾਈ ਆਹ ਗੱਡੀ ਦਾ ਬਹੁਤ ਰੋਹਬ ਆ ਬਾਈ, ਆ ਜਿਹੜੀ ਗੱਡੀ ਪਿੱਛੇ ਖੜੀ ਆ ਨਾ ਆਪਣੇ ਥਾਰ।
ਕਿਹੜੀ ਦਾ? ਥਾਰ।
ਹਾਂ,
ਉਹ ਬਹੁਤ ਹੋ ਗਿਆ ਯਾਰ।
ਤੇ ਚਲੋ ਹੁਣ ਚੱਲੀਏ। ਹੁਣ ਭਵਜੋਤ ਨੇ ਜੀ ਅੱਜ ਪੱਗਾਂ ਲੈਣੀਆਂ ਸੀਗੀਆਂ, ਪੱਗਾਂ ਲੈ ਲਈਆਂ ਤੇ ਖਾਣ ਨੂੰ ਵੀ ਸਮਾਨ ਲੈਣਾ ਸੀਗਾ ਜਿਹੜਾ, ਉਹ ਵੀ ਲੈ ਲਿਆ। ਹੁਣ ਆਪਾਂ ਬੈਠੀਏ ਗੱਡੀ 'ਚ ਤੇ ਚੱਲ ਭਾਈ, ਹੁਣ ਭਾਈ ਤੂੰ ਆਪਣਾ ਸਮਾਨ ਖਾ, ਚਾਹੇ ਜੋ ਮਰਜ਼ੀ ਕਰ।
ਭੁੱਖ ਲੱਗਣ ਲੱਗੀ ਹੈ।
ਹੁਣ ਆਪਾਂ ਚੱਲੇ ਆ ਪਿੰਡ ਨੂੰ। ਠੀਕ ਹੈ ਜੀ, ਤੁਸੀਂ ਜੁੜੇ ਰਹੋ ਗੁਰਸਿੱਧੂ PB23 channel ਦੇ ਨਾਲ ਤੇ ਆਪਾਂ ਵੀਡੀਓ ਹੁਣ ਰੱਖਾਂਗੇ ਜਾਰੀ। ਭਵਜੋਤ ਦਾ ਤਾਂ ਬਰਗਰ ਲੱਗ ਗਿਆ, ਸਟਾਰਟ ਹੋ ਗਿਆ। ਇਹ ਕਹਿੰਦਾ ਪਾਪਾ ਤੂੰ ਵੀ ਖਾ। ਮੈਂ ਕਿਹਾ ਪੁੱਤ ਮੈਂ ਤਾਂ ਨਹੀਂ ਖਾਣਾ, ਵੀ ਤੂੰ ਹੀ ਖਾ ਲੈ, ਕਿਉਂਕਿ ਮੈਂ ਤਾਂ ਸਿਰਫ ਸਿੰਪਲ ਰੋਟੀ ਓ ਖਾਂਦਾ ਜੀ। ਮੈਂ ਕਦੇ ਬਰਗਰ ਪੀਜ਼ਾ ਬਹੁਤ ਘੱਟ ਚਾਂਸ ਹੈ, ਕਦੇ 2-4 ਮਹੀਨੇ 'ਚ ਕਿਤੇ ਇੱਕ ਅੱਧੀ ਵਾਰੀ ਮੈਂ ਕਿਤੇ ਖਾ ਲਵਾਂ। ਮੈਂ ਕਦੇ ਵੀ ਪੀਜ਼ਾ ਬਰਗਰ ਕਦੇ ਨਹੀਂ ਖਾਂਦਾ। ਇਹਨੂੰ ਸਾਡੇ ਜਵਾਨ ਨੂੰ ਥੋੜ੍ਹਾ ਜਿਹਾ ਸ਼ੌਂਕ ਹੈ ਬਸ ਇਹ ਚੀਜ਼ਾਂ ਦਾ, ਹੋਰ ਸਾਡੇ ਘਰ 'ਚ ਕਿਸੇ ਕਿਸੇ ਨੂੰ ਇੰਨਾ ਸ਼ੌਂਕ ਨਹੀਂ ਹੈਗਾ ਬਾਹਰਲੀਆਂ ਚੀਜ਼ਾਂ ਦਾ, ਬਸ ਇਹਨੂੰ ਹੈ ਭਵਜੋਤ ਨੂੰ।
ਮੈਂ ਟਰਾਈ ਵੀ ਕਰਨ ਬਣਾ।
ਤੇ ਲਓ ਜੀ, ਹੁਣ ਆਪਾਂ ਚੱਲੇ ਆ ਪਿੰਡ ਨੂੰ ਆਪਣੇ।
ਇਟਲੀ ਦੀ ਕੰਪਨੀ ਹੈ ਨਾ ਕੋਬ।
ਹਾਂ, ਇਟਲੀ ਦੀ ਹੈ, ਦੁਬਈ ਆਊਟਲੈਟ ਸਟੋਰ ਆ ਦੁਬਈ ਦਾ ਇੱਕ।
ਠੀਕ ਆ। ਉਹ ਤਾਂ ਤੂੰ ਹਾਂ।
ਤੇ 2-3 ਦਿਨ ਹੋ ਗਏ ਜੀ ਮੇਰੇ ਤੋਂ ਵਲੌਗ ਵੀ ਨਹੀਂ ਬਣਾ ਸਕਿਆ ਮੈਂ, ਕਿਉਂਕਿ 2-3 ਦਿਨ ਹੋ ਗਏ ਬਾਹਲਾ ਬਿਜੀ ਚੱਲ ਰਿਹਾ ਸ਼ਡਿਊਲ। ਤੇ ਹੁਣ ਮੈਂ ਕਿਹਾ ਹੁਣ ਤਾਂ ਯਾਰ ਬਣਾ ਹੀ ਲਈਏ ਚਲੋ। ਤੇ ਹੁਣ ਆਪਾਂ ਜਾ ਰਹੇ ਹਾਂ ਪਿੰਡ ਨੂੰ, ਪਿੰਡ ਨੂੰ ਜਾ ਕੇ ਦੇਖਦੇ ਹਾਂ ਫਿਰ ਜਾ ਕੇ ਕੀ ਪ੍ਰੋਗਰਾਮ ਹੈ। ਭਵਜੋਤ ਆਪਣਾ ਕਰੂਗਾ ਇੰਜੋਏ, ਆਪਣਾ ਖਾ ਰਿਹਾ। ਤੇ ਕੱਲ੍ਹ ਨੂੰ ਜਾਣਾ ਇਹਨੇ ਸਕੂਲ।
ਕੀ ਕਰਦੇ
ਅਸੀਂ ਬਸ ਹੁਣ ਰਸਤੇ 'ਚ ਹੈ ਜੀ। ਲੈ ਭਾਈ ਉਹ ਮੁੰਡਿਆ, ਕੋਈ ਨਾ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਟੈਨਸ਼ਨ ਬਿਲਕੁਲ ਨਾ ਲੈ, ਬੇਫਿਕਰ ਰਹਿ।
ਮਾਮਾ।
ਮੇਰਾ ਧਿਆਨ ਅੱਗੇ ਹੀ ਆ ਪੁੱਤਰਾ, ਤੂੰ ਬੇਫਿਕਰ ਹੋ ਜਾ ਤੂੰ।
ਉਹ ਹਾਂ, ਆਪਾਂ ਹੰਗਰੀ ਬਰਡ ਤੋਂ ਲੈ ਲੈਂਦੇ।
ਹੈਂ,
ਹੰਗਰੀ ਬਰਡ
ਹਾਂ ਖੁੱਲ੍ਹਾ ਹੀ ਅੱਜ ਤਾਂ ਇਹ।
ਇਹ ਤੋਂ ਲੈ ਲੈਂਦੇ।
ਇਹ ਪਹਿਲਾਂ ਅੰਦਰ ਨਹੀਂ ਤਾਂ ਨਾ,
ਹੈਗਾ ਤਾਂ।
ਹੰਗਰੀ ਪੁਆਇੰਟ ਦਾ ਵੀ ਇਹ ਹੁਣ ਬਾਹਰ ਨਿਕਲਿਆ ਆ।
ਹਾਂ। ਕਿਵੇਂ ਬਾਹਰ?
ਲਓ ਜੀ, ਇੱਕ ਨਾ ਸਾਡੇ ਸਰਹੰਦ ਸਭ ਤੋਂ ਵਧੀਆ ਨਾ, ਜਿਹੋ ਜਿਹਾ ਮਰਜ਼ੀ ਫਰੂਟ ਲੈ ਲਓ ਬੰਦੇ ਤੋਂ, ਜਾਣੀ ਕਿ ਇਹੋ ਜਿਹਾ ਜਿਹੜੀ ਚੀਜ਼ ਦਾ ਮੌਸਮ ਵੀ ਨਹੀਂ, ਉਹ ਵੀ ਫਰੂਟ ਮਿਲਦਾ ਉਰੇ। ਤੁਹਾਨੂੰ ਦਿਖਾਉਣਾ ਮੈਂ ਦੁਕਾਨ।
ਸਾਰੇ।
ਜਿਹੜਾ ਮਰਜ਼ੀ, ਜਿਹੜੇ ਮਰਜ਼ੀ ਮੌਸਮ ਦੇ ਵਿੱਚ ਜਿਹੜਾ ਮਰਜ਼ੀ ਸ਼ੇਕ। ਇੱਕ ਆਹ ਦੁਕਾਨ ਆ ਸਾਡੇ ਸਰਹੰਦ, ਇਹ ਆਹ ਦੇਖੋ ਆਹ ਸਾਹਮਣੇ।
ਪਿੰਕੀ ਜੂਸ।
ਹਾਂ, ਪਿੰਕੀ ਜੂਸ ਲਿਖਿਆ, ਪਿੰਕੀ ਜੂਸ ਸੈਂਟਰ। ਇਹ ਆਹ ਦੁਕਾਨ ਹੈ, ਇਹ ਤੋਂ ਨਾ ਜਿਹੜਾ ਮਰਜ਼ੀ ਫਰੂਟ ਲੈ ਲਓ, ਜਿਹੜਾ ਮਰਜ਼ੀ। ਪੂਰਾ ਘੈਂਟ, ਪੂਰਾ ਘੈਂਟ ਫਰੂਟ ਵੀ ਇਹੋ ਜਿਹਾ ਤੁਹਾਨੂੰ ਕਿਸੇ ਵੀ ਮਾਰਕੀਟ 'ਚ ਨਹੀਂ ਮਿਲੂਗਾ। ਹਰ ਤਰ੍ਹਾਂ ਦਾ ਫਰੂਟ ਹੈ ਇਹਦੇ ਕੋਲ, ਪਰ ਹੈ ਵਧੀਆ। ਐਵੇਂ ਮਾੜੀ ਮੋਟੀ ਕੁਆਲਿਟੀ ਨਹੀਂ ਰੱਖਦਾ, ਐਨ ਸਿਰਾ ਹੀ ਰੱਖਦਾ ਜੀ, ਕੁਆਲਿਟੀ ਟੌਪ।
ਹਰ ਫਰੂਟ।
ਜਿਹੜਾ ਮਰਜ਼ੀ ਫਰੂਟ ਲੈ ਲਓ।
ਐਵਾਕਾਡੋ ਵਗੈਰਾ ਸਾਰਾ ਕੁਝ।
ਹਾਂ, ਉਹ ਮੈਂ ਇੱਕ ਵਾਰੀ ਮੈਂ ਕਿਹਾ ਚੱਲ ਕਦੇ ਖਾਧਾ ਨਹੀਂ ਸੀ, ਮੈਂ ਐਵਾਕਾਡੋ ਲੈ ਲਿਆ, ਜਿਹਨੂੰ ਆਪਣੇ ਉਰੇ ਮੱਖਣ ਫਲ ਵੀ ਕਹਿੰਦੇ ਨੇ। ਮੈਂ ਲੈ ਲਿਆ ਉਹ। ਮੈਂ ਜਾ ਕੇ ਮੈਂ ਕਿਹਾ ਇਹਦੇ ਗੁਣ ਬਹੁਤ ਨੇ ਵੀ ਐਵਾਕਾਡੋ ਬਹੁਤ ਵਧੀਆ ਚੀਜ਼ ਹੈ ਕਹਿੰਦੇ। ਮੈਂ ਚਲੋ ਕੱਟ ਕੇ ਜਦੋਂ ਲੱਗਿਆ ਖਾਣ, ਓਏ ਹੋਏ ਹੋਏ, ਇੱਕੋ ਦੰਦੀ ਵੱਢੀ ਆ, ਉਹ ਖਾ ਨਹੀਂ ਹੁੰਦਾ ਕਹਿੰਦੇ ਇੱਕਣੇ। ਉਹ ਤਾਂ ਸਿਰਫ ਸ਼ੇਕ ਦੇ ਵਿੱਚ ਮਾੜਾ ਮੋਟਾ ਆਪਾਂ ਸ਼ੇਕ 'ਚ ਪਾ ਸਕਦੇ ਹਾਂ ਉਹਨੂੰ, ਵੀ ਇੱਕਣਾ ਉਹ ਖਾਇਆ ਨਹੀਂ ਜਾਂਦਾ। ਮੈਨੂੰ ਤਾਂ ਐਂ ਦੇਖ ਲਓ ਤੁਸੀਂ, ਮਨ ਖਰਾਬ ਹੋ ਗਿਆ ਖਾ ਕੇ ਇੰਨਾ ਜ਼ਿਆਦਾ, ਜਾਣੀ ਕਿ ਉਹ ਖਾ ਨਹੀਂ ਸਕਦੇ ਆਪਾਂ, ਉਹਦਾ ਟੇਸਟ ਇੰਨਾ ਜ਼ਿਆਦਾ ਖਰਾਬ ਹੁੰਦਾ, ਬਹੁਤ ਜ਼ਿਆਦਾ ਖਰਾਬ ਹੁੰਦਾ ਉਹਦਾ ਟੇਸਟ। ਲਓ ਜੀ, ਹੁਣ ਆਪਾਂ ਬਾਈ ਪਹੁੰਚ ਗਏ ਹਾਂ ਬਸ ਬਾਜ਼ਾਰ ਤੋਂ ਬਾਹਰ। ਤੇ ਹੁਣ ਜਾ ਕੇ ਦੇਖਦੇ ਹਾਂ, ਚੜ੍ਹ ਗਏ ਪੁਲ ਤੇ, ਦੇਖਦੇ ਹਾਂ ਜਾ ਕੇ ਕੀ ਬਣਦਾ।
ਅੱਜ ਨਵੇਂ ਸਾਲ ਦਾ ਦੂਆ ਮਹੀਨਾ।
ਸਾਜਰੇ ਦਾ। ਕੱਲ੍ਹ ਨੂੰ ਫਰਵਰੀ ਹੈ ਨਾ। ਚਲੋ ਹੁਣ ਆਪਾਂ ਜਾ ਕੇ ਬਾਕੀ ਦਾ ਵਲੌਗ ਬਣਾਵਾਂਗੇ ਆਪਣੇ ਪਿੰਡ। ਤੁਸੀਂ ਜੁੜੇ ਰਹੋ ਗੁਰਸਿੱਧੂ PB23 channel ਦੇ ਨਾਲ। Thank you ਜੀ। ਲਓ ਜੀ, ਪਹੁੰਚ ਗਏ ਹਾਂ ਅਸੀਂ ਆਪਣੇ ਪਿੰਡ। ਆ ਵਿਚਾਰੇ ਜਾਨਵਰ ਫਿਰਦੇ ਨੇ ਠੰਡ 'ਚ, ਪਤਾ ਨਹੀਂ ਇਹਨਾਂ ਨੂੰ ਕੌਣ ਇੱਥੇ ਛੱਡ ਗਿਆ ਵਿਚਾਰਿਆਂ ਨੂੰ। ਆ ਬੱਸ ਵਿਚਾਰੀ ਜਾ ਰਹੀ ਆ ਹੁਣ। ਨਾ ਕੋਈ ਨਹੀਂ, ਬੱਸ। ਰੋਜ਼ ਇਹ ਹਨੇਰਾ ਹੋ ਜਾਂਦਾ ਮੈਨੂੰ ਤਾਂ ਡੇਲੀ, ਬਸ ਡੇਲੀ।
ਬਾਬਾ ਪੀ ਲਾ ਯਾਰ।
3-4 ਦਿਨ ਹੋ ਗਏ ਨਾ। ਬਸ, ਬਸ।
ਪੀ ਲਾ ਯਾਰ।
ਨਾ, ਨਾ, ਸਿੱਟ ਦੇ ਬਾਹਰ।
ਪੀ ਲਾ।
ਬਾਹਰ ਸਿੱਟ ਦੇ। ਮੈਂ ਨਹੀਂ ਆ ਦੇਖ ਨਿਆਣੇ ਸੈਰ ਕਰਦੇ ਫਿਰਦੇ ਨੇ, ਆਪਣੇ ਪਿੰਡ ਦੇ ਨੇ।
ਚਲਾਇਆ।
ਰੋਜ਼ ਆਹੀ ਟਾਈਮ ਹੋ ਜਾਂਦਾ ਜੀ ਮੈਨੂੰ ਹੁਣ। ਮੈਨੂੰ 3-4 ਦਿਨ ਹੋ ਗਏ ਹਨੇਰਾ, ਘਰੇ ਹਨੇਰੇ ਹੋਏ ਆਉਣਾ ਮੈਂ। ਚਲੋ, ਧੁੰਦ ਵੀ ਲੱਗ ਗਈ ਪੈਣ, ਬੱਦਲ ਵੀ ਹੋ ਗਿਆ। ਲਓ ਜੀ, ਹੁਣ ਅਸੀਂ ਪਹੁੰਚ ਗਏ ਆਪਣੇ ਪਿੰਡ।
4-5 ਦਿਨ ਹੋ ਗਏ ਹੁਣ, ਇਹੋ ਜਿਹੀ ਮਹਾਰਾਜ ਦੀ ਕਿਰਪਾ ਹੋਈ ਹੈ, 4-5 ਦਿਨ ਤੋਂ ਲਗਾਤਾਰ ਡੇਲੀ ਕੰਮ ਦਾ ਕੰਮ ਕਰਕੇ ਹੀ ਲੇਟ ਹੋ ਰਿਹਾ।
ਕੰਮ ਆ ਰਿਹਾ।
ਅੱਜ ਵੀ ਹਨੇਰਾ ਹੋ ਗਿਆ, ਕੱਲ੍ਹ ਵੀ ਰਾਤ ਮੈਂ ਹਨੇਰੇ ਹੋਇਆ ਆਇਆ।
ਉਹ ਪੱਗਾਂ ਦੇਣੀਆਂ ਹੀ ਭੁੱਲ ਗਏ।
ਤਾਂ ਕੋਈ ਨਹੀਂ, ਪੱਗਾਂ ਹੁਣ ਜਾ ਕੇ, ਹੁਣ ਦੇਖਦੇ ਹਾਂ ਜਾ ਕੇ ਕੱਪੜੇ ਚੇਂਜ ਕਰਕੇ ਫਿਰ ਬਾਕੀ ਦਾ ਵਲੌਗ ਕਰਾਂਗੇ ਆਪਣੇ ਘਰ ਪੂਰਾ।
ਕੱਲ੍ਹ ਦੇ ਤੂੰ ਬਾਹਰ ਹੀ ਹਾਰਨ ਮਾਰ ਲਾ ਪਾਪਾ, ਹਨਾ?
ਲਓ ਜੀ, ਆ ਸਾਡਾ ਪਿੰਡ ਪਹੁੰਚ ਗਏ ਆਪਾਂ। ਕੁੜੀ ਚਾਰਜਰ ਫੜਨਾ।
ਚਾਰਜਰ ਫੜਨਾ।
ਇੱਕ ਕੁੜੀ ਵਿਚਾਰੀ ਆਈਫੋਨ ਲੈ ਕੇ ਆਈ ਹੋਣੀ, ਉਹ ਕਹਿੰਦੀ ਚਾਰਜਰ ਚਾਹੀਦਾ ਜੀ ਤੁਹਾਡਾ, ਉਹਨੇ ਚਾਰਜਰ ਲੈ ਗਈ ਹੋਣੀ। ਉਹਨੇ ਆਪਾਂ ਲੈਂਦੇ ਆ ਉਹਤੋਂ ਚਾਰਜਰ। ਤੇ ਬਾਬੂ ਤੋਂ ਫੜੋ।
ਅੰਦਰ ਨਹੀਂ ਹੋ ਰਹੇ, ਹਾਰਨ ਮਾਰ ਦਿੰਦੇ।
ਆਹ ਲਓ, ਹੁਣ ਅਸੀਂ ਚਾਰਜਰ ਲੈ ਲਈਏ। ਲਓ ਜੀ, ਅਸੀਂ ਹੁਣ ਪਹੁੰਚ ਗਏ ਆਪਣੇ ਘਰ। 3-4 ਦਿਨ ਹੋ ਗਏ ਕੋਈ ਵਲੌਗ ਨਹੀਂ ਬਣਾਇਆ ਮੈਂ, ਕੋਈ ਕੁਝ ਨਹੀਂ, ਅੱਜ ਕੋਈ ਸ਼ਾਰਟ ਵੀਡੀਓ ਵੀ ਨਹੀਂ ਬਣਾਈ ਕੋਈ, ਕਿਉਂਕਿ 3-4 ਦਿਨ ਤੋਂ ਬਾਹਲਾ ਬਿਜੀ ਚੱਲਦਾ ਸੀ ਕੰਮ। ਤੇ ਅੱਜ ਵੀ ਹੈ ਤਾਂ ਬਿਜੀ ਸੀ, ਪਰ ਹੁਣ ਬਣਾਇਆ, ਥੋੜ੍ਹਾ ਜਿਹਾ ਟਾਈਮ ਲੱਗਿਆ। ਤੇ ਠੀਕ ਹੈ ਜੀ, ਤੇ ਹੁਣ ਮੈਂ ਕੱਪੜੇ ਚੇਂਜ ਕਰਨਾ, ਬਾਕੀ ਦਾ ਵਲੌਗ ਆਪਾਂ ਪੂਰਾ ਕਰਾਂਗੇ ਕੱਪੜੇ ਚੇਂਜ ਕਰਨ ਤੋਂ ਬਾਅਦ।